ਮੁਰਦਾਬਾਦ! ਗੁਰਿੰਦਰ ਢਿੱਲੋਂ ਮੁਰਦਾਬਾਦ! ਮੁਖੀ ਡੇਰਾ ਰਾਧਾ ਸੁਆਮੀ ਮੁਰਦਾਬਾਦ! ਲੋਕਾਂ ਦੀਆਂ ਜ਼ਮੀਨਾਂ ਖੋਹਣ ਵਾਲਾ ਮੁਰਦਾਬਾਦ! ਮੁਰਦਾਬਾਦ! ਦਰਿਆਵਾਂ ਦੇ ਵਹਾਅ ਬਦਲਣ ਵਾਲਾ ਮੁਰਦਾਬਾਦ! ਦਰਿਆਵਾਂ ਦੇ ਵਹਾਅ ਸਵਰਗ ਦੇਣੇ ਆ ਜਿਹੜੇ ਲੋਕ ਉੱਥੇ ਆਉਂਦੇ ਆ। ਉਹਨਾਂ ਇਹਨਾਂ ਦੇ ਵਿੱਚੋਂ ਵੀ ਬਹੁਤ ਸਾਰੇ ਲੋਕ ਉਸ ਡੇਰੇ ਦੇ ਨਾਲ ਵੀ, ਉਸ ਡੇਰੇ ਵੱਲੋਂ ਦਰਿਆ ਦਾ ਸੱਜਾ ਬੰਨਾ ਜਿਹੜਾ ਹੈ ਉਹ ਦੋ ਹਜ਼ਾਰ ਚਾਰ ਦੇ ਵਿੱਚ ਚਾਰ ਕਿਲੋਮੀਟਰ ਦੀ ਚੌੜਾਈ 'ਚ ਤੇ ਵੀਹ ਕਿਲੋਮੀਟਰ ਦੀ ਲੰਬਾਈ ਦੇ ਵਿੱਚ ਉਹਨਾਂ ਨੇ ਮਜ਼ਬੂਤ ਬੰਨ੍ਹ ਬਣਾ ਕੇ ਤੇ ਉਹ ਜ਼ਮੀਨ ਹੜੱਪ ਕਰ ਲਈ। ਉਹਨਾਂ ਨੂੰ ਉੱਥੇ ਸਬਰ ਨਹੀਂ ਆਇਆ। ਹੁਣ ਉਹਨਾਂ ਨੇ ਉਸ ਬੰਨ੍ਹ ਦੇ ਅੰਦਰਲੇ ਬੰਨੇ ਦਰਿਆ ਵਾਲੇ ਪਾਸੇ, ਮੇਰਾ ਕਹਿਣ ਤੋਂ ਭਾਵ ਦਰਿਆ ਦਾ ਸੱਜਾ ਬੰਨਾ ਜਿੱਧਰ ਉਹਨਾਂ ਨਜਾਇਜ਼ ਬੰਨ੍ਹ ਬਣਾਇਆ, ਉਸ ਬੰਨ੍ਹ ਦੇ ਨਾਲ ਅੱਗੇ ਵੀ ਉਹ ਵਾਧੇ ਆ ਰਹੇ ਨੇ, ਉਹ ਪੱਥਰ ਪਾ ਰਹੇ ਨੇ, ਵਿੱਚ ਮਿੱਟੀ ਪੈ ਰਹੀ ਆ। ਹੁਣ ਉੱਥੇ ਹਜ਼ਾਰਾਂ ਟਰਾਲੀਆਂ ਜਿਹੜੀਆਂ ਨੇ ਹੁਣ ਵੀ ਖਲੋਤੀਆਂ ਨੇ। ਤੁਸੀਂ ਕਿਸ ਮਰਜ਼ ਦੀ ਦਬਾ ਜੇ ਯਾਰ, ਤੁਸੀਂ ਕਿਸ ਮਰਜ਼ ਦੀ ਇੱਥੇ ਵਜ੍ਹਾ ਜੇ ਕਰ ਵਾਸਤੇ ਬੈਠੇ ਜੇ? ਕੀ ਤੁਸੀਂ ਲੋਕਾਂ ਦੀ ਕੋਈ ਦੁੱਖ ਤਕਲੀਫ ਸੁਣਨੀ ਆ ਕਿ ਨਹੀਂ ਸੁਣਨੀ? ਤਹਿਸੀਲਦਾਰ ਸਾਹਿਬ, ਨਾਇਬ ਜੀ, ਤੁਸੀਂ ਕਿਸ ਲੋਕਾਂ ਦੇ ਭਲੇ ਵਾਸਤੇ ਲੋਕਾਂ ਦੀਆਂ ਦੁੱਖ ਤਕਲੀਫਾਂ ਸੁਣਨੀ ਜੇ ਕਿ ਜਾਂ ਮਗਰਮੱਛਾਂ ਦੇ ਤੁਸੀਂ ਉਹਨਾਂ ਦੀਆਂ ਗੱਲਾਂ ਕਰਨੀਆਂ ਨੇ, ਉਹਨਾਂ ਦੀ ਸੁਣਨੀ ਆ, ਉਹਨਾਂ ਦੀ ਗੱਲ ਨਹੀਂ। ਸੋ ਮੇਰਾ ਕਹਿਣ ਤੋਂ ਭਾਵ ਆ, ਤੁਸੀਂ ਨਾਇਬ ਤਹਿਸੀਲਦਾਰ ਜੀ, ਤੁਸੀਂ ਤੁਹਾਨੂੰ ਨਹੀਂ ਪਤਾ ਵੀ ਤੁਹਾਡੀ ਸਬ ਤਹਿਸੀਲ ਦੇ ਵਿੱਚ ਜਿਹੜੀ ਪਿੰਡਾਂ ਦੀ ਜ਼ਮੀਨ ਆ ਉਹ ਰੁੜ ਰਹੀ ਆ, ਜਿਹ 'ਚ ਦਸ ਦਸ ਫੁੱਟ ਉੱਚਾ ਗੰਨਾ ਹੈ, ਜਿਹ 'ਚ ਝੋਨਾ ਹੈ, ਔਰ ਇੰਨੀ ਉਪਜਾਊ ਜ਼ਮੀਨ ਉਹ ਰੁੜ ਰਹੀ ਆ। ਨਾਇਬ ਸਾਹਿਬ, ਤੁਹਾਨੂੰ ਨਹੀਂ ਪਤਾ? ਜ਼ਰਾ ਦੱਸਿਓ।
ਪਤਾ ਨੂੰ ਹੈ ਹੀ ਨਹੀਂ, ਮੇਰੇ ਚਾਰ ਜਣ ਮੈਂ ਆ ਗਿਆ ਤੇ ਮੈਂ
ਪ੍ਰਧਾਨ ਜੀ, ਐਸਡੀਐਮ ਸਾਹਿਬ ਆ ਗਏ, ਐਸਡੀਐਮ ਸਾਹਿਬ ਆ ਗਏ, ਅਸੀਂ ਮੌਕੇ ਤੇ ਜਾਈਏ, ਕੋਈ ਨਹੀਂ ਪਤਾ ਵਾਲੀ ਗੱਲ ਨਹੀਂ ਹੈਗੀ।
ਹਾਂ, ਅਸੀਂ ਤਾਂ ਜੁਆਇਨ ਕਰ ਲਿਆ, ਮੈਂ ਤਾਂ ਤਹਿਸੀਲਦਾਰ ਪਹਿਲਾਂ ਹੀ।
ਅਸੀਂ ਜਾ ਕੇ ਤੁਹਾਡੇ ਨਾਲ ਸਾਰੇ ਨਾਲ ਪ੍ਰਧਾਨ ਜੀ ਗਏ ਕੱਲ੍ਹ, ਐਸਡੀਐਮ ਐਸਡੀਐਮ ਸਾਹਿਬ ਵੀ ਗਏ, ਮੈਂ ਵੀ ਗਿਆ।
ਐਸ ਐਚ ਓ ਸਾਹਿਬ, ਜੇ ਅਸੀਂ ਦੁੱਖ ਦੀ ਗੱਲ ਨਾ ਕਰੀਏ,
ਨਹੀਂ, ਉਹ ਕਰਦੇ ਵੀ ਤੁਸੀਂ ਕਰੋ ਜੀ, ਪਰ ਇਦਾਂ ਨਾ ਇੱਕ ਗੱਲ ਬੰਦੇ ਨੂੰ ਐਲੀਗੇਸ਼ਨ ਨਾ ਦਿਓ ਜਿਹੜਾ ਨਹੀਂ ਪਤਾ ਨਾ, ਜਦੋਂ ਨੋਟਿਸ ਉਹਨਾਂ ਦੱਸ ਦਿਓ।
ਇਹ ਗੱਲ ਜਿਹੜੀ ਜਾ ਰਹੀ ਹੈ ਨਾ, ਸਾਰਿਆਂ ਨੂੰ ਪਤਾ ਤਾਂ ਲੱਗੂ ਨਾ।
ਹਾਂਜੀ, ਨਹੀਂ ਪਤਾ ਲੱਗੇ ਕੋਈ
ਨਹੀਂ, ਉਹ ਤੁਸੀਂ ਮੰਗ ਪੱਤਰ
ਹਾਂ,
ਗੱਲ ਨਹੀਂ, ਪਰ ਜਿਹੜੀ ਗੱਲ ਹੈ ਨਾ, ਜੇ ਕੋਈ ਪ੍ਰਸ਼ਾਸਨ
ਦਿਓ, ਅਸੀਂ ਜਾਂ ਸਰਕਾਰ ਹਾਂ
ਆ ਲਿਓ।
ਕੋਈ ਨਹੀਂ ਕਰਦਾ, ਨਹੀਂ ਦੇਖਦਾ ਤਾਂ ਕਹੋ ਨਾ।
ਸਹੀ ਹੈ ਬਿਲਕੁਲ।
ਅਸੀਂ ਐਸਡੀਐਮ ਸਾਹਿਬ ਆਏ,
ਮਤਲਬ ਇੰਡੀਵਿਜੂਅਲ ਕਿਸੇ ਦੇ
ਉਹ
ਐਸਐਚਓ
ਨਹੀਂ ਕਰਨਾ,
ਆ ਬਿਲਕੁਲ ਜਿਹੜੀ
ਸਾਹਿਬ, ਗੱਲ ਸੁਣੋ ਮੇਰੀ, ਅਸੀਂ ਤੁਹਾਡਾ ਸਤਿਕਾਰ ਕਰਦੇ ਹਾਂ, ਅਸੀਂ ਸ਼ਾਂਤਮਈ ਤਰੀਕੇ ਦੇ ਨਾਲ ਤੁਹਾਡੇ ਕੋਲ ਇੱਥੇ ਆ ਕੇ ਬੈਠੇ ਹਾਂ, ਤੁਹਾਡਾ ਧੰਨਵਾਦ।
ਹਾਂਜੀ
ਪਰ ਵਿਰੋਧੀ
ਪਰ ਸਾਡੀ ਇਨਸਲਟ ਵੀ ਨਹੀਂ ਨਾ ਕਰੋਗੇ ਤੁਸੀਂ, ਅਸੀਂ ਵੀ ਇਨਸਾਨ ਹੈ ਯਾਰ, ਮਤਲਬ ਇਹ ਥੋੜਾ ਗੱਲ ਹੈ ਵੀ ਸਾਨੂੰ ਮਤਲਬ ਜੀ ਉਹ ਸਾਡੇ ਨਾਲ ਸੁੱਟੋ, ਠੀਕ ਹੈ, ਇੱਥੇ ਲੋੜ ਹੈ।
ਯਾਰ, ਤੁਹਾਡੀ ਤੇ ਕਹਿਣ ਨਾ, ਇੱਕ ਮਿੰਟ ਨਾਇਬ ਸਾਹਿਬ, ਨਾਇਬ ਸਾਹਿਬ ਗੱਲ ਸੁਣ ਲਓ, ਮੈਂ ਕਿਸੇ ਦੀ ਇਨਸਲਟ ਨਹੀਂ ਕਰਦਾ, ਪਰ ਆ ਜਿਹੜੇ ਲੋਕ ਨੇ ਇਹਨਾਂ ਦੀਆਂ ਜ਼ਮੀਨਾਂ ਬਰਬਾਦ ਹੋ ਜਾਣ।
ਹੂੰ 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 ਤੇ ਅਸੀਂ ਸੁਣ ਲਈ ਬੈਠੇ ਹਾਂ, ਸੁਣਾਓ ਆ, ਸੁਣਾਓ, ਲਿਆਓ, ਦਿਓ ਆ, ਦਿਓ ਮੰਗ ਪੱਤਰ, ਸਾਰਾ ਸਰਕਾਰ ਨੂੰ ਭੇਜਦੇ ਆ।
ਕੀ ਸੁਣਿਆ? ਆ ਲਓ, ਹਾਂ, ਇਹ ਸੱਤ ਕਾਪੀਆਂ ਜੇ,
ਗੱਲ ਮੁੱਕੀ ਨਾ, ਸਾ- ਭੇਜਦੇ ਸਰਕਾਰ ਤੇ ਗੱਲ ਸਰਕਾਰ ਨੂੰ ਭੇਜਾਂਗੇ।
ਹਾਂ, ਗੱਲ ਕਿਤਨਾ ਮੁੱਕ ਗਈ, ਵੇਖਾਂਗੇ ਕੀ ਕਰਦੇ ਹੋ ਤੁਸੀਂ। ਹਾਂ, ਵੇਖਾਂਗੇ ਕੀ ਕੀ ਹੁੰਦੇ।
ਇਹਨਾਂ ਦੀ ਅਸੀਂ ਸਿਰਫ ਐਸਐਚਓ ਸਾਹਿਬ ਨੇ ਕੱਲ ਕੱਲਿਆਂ ਨੇ ਸਿਰਫ ਸਾਡੇ ਵਾਲ ਦੀ ਗੱਲ ਕੀਤੀ ਆ, ਹੋਰ
ਹਾਂ,
ਨਹੀਂ, ਹੁਣ ਵੀ
ਕਿਸੇ ਅਫਸਰ ਨੇ। ਮੈਂ ਉੱਥੇ ਮੈਂ ਉੱਥੇ ਮੈਂ ਉੱਥੇ ਹਾਜ਼ਰ ਸੀ।
ਨਾਲੇ ਅਸੀਂ।
ਡੇਰਾ ਮੁਖੀ ਸ੍ਰੀ ਗੁਰਿੰਦਰ ਸਿੰਘ ਢਿੱਲੋਂ ਨੇ ਦਰਿਆ ਦੇ ਸੱਜੇ ਬੰਨੇ ਕਰੀਬ ਦੋ ਹਜ਼ਾਰ ਤੋਂ ਲੈ ਕੇ ਅੱਜ ਚੌਵੀ ਕੁ ਸਾਲ ਹੋ ਗਏ ਨੇ, ਉਦੋਂ ਤੋਂ ਲੈ ਕੇ ਉਹ ਡੇਰੇ ਵਾਲੇ ਪਾਸਿਓਂ ਦਰਿਆ ਨੂੰ ਧੱਕਦਾ ਧੱਕਦਾ ਕਰੀਬ ਚਾਰ ਕਿਲੋਮੀਟਰ ਦੀ ਚੌੜਾਈ ਤੇ ਕੋਈ ਸਤਾਰਾਂ ਅਠਾਰਾਂ ਕਿਲੋਮੀਟਰ ਦੀ ਲੰਬਾਈ ਜਿਹੜੀ ਆ ਉਹਨੇ ਇਹ ਜ਼ਮੀਨ ਜਿਹੜੀ ਆ ਦਰਿਆ ਦੀ ਜ਼ਮੀਨ ਸਾਂਭ ਲਈ ਆ। ਜੇ ਉੱਥੇ ਸਬਰ ਕਰ ਜਾਂਦਾ ਤੇ ਸ਼ਾਇਦ ਆਹ ਲੋਕ ਨਾ ਉੱਠਦੇ, ਪਰ ਉਹਨੇ ਕੀ ਕੀਤਾ ਕਿ ਜਿਹੜਾ ਦੋ ਹਜ਼ਾਰ ਚਾਰ ਦੇ ਵਿੱਚ ਦਰਿਆ ਦੇ ਬੰਨ੍ਹ ਬੰਨਿਆ ਸੀ, ਉਸ ਬੰਨ੍ਹ ਤੋਂ ਅੱਗੇ ਹੁਣ ਫੇਰ ਵਧਣਾ ਸ਼ੁਰੂ ਕਰਤਾ, ਜਿਹੜਾ ਕਿ ਤੁਹਾਨੂੰ ਵਿਖਾਇਆ ਹੈ। ਉਹਦੇ ਸੰਬੰਧ ਵਿੱਚ ਮੇਰੇ ਕੋਲ ਇਸ ਪਿੰਡ ਦੇ ਲੋਕਾਂ ਨੇ, ਮੱਖਣ ਸਿੰਘ ਜੀ ਬਤਾਲੇ ਤੋਂ ਨੇ ਸਾਬਕਾ ਸਰਪੰਚ, ਇਹ ਲੰਬੇ ਸਮੇਂ ਤੋਂ ਲਾ ਰਹੇ, ਇਸੇ ਤਰ੍ਹਾਂ ਅਮਨਦੀਪ ਬੱਬੀ, ਹੋਰ ਵੀ ਸੱਜਣ ਜਿਹੜੇ ਨੇ ਕਿਸਾਨ ਨੇ, ਉਹਨਾਂ ਵੱਲੋਂ ਇੱਥੇ ਮੇਰੇ ਨਾਲ ਹੁਣ ਤੱਕ ਮੈਨੂੰ ਇੱਥੇ ਬੁਲਾਉਂਦੇ ਰਹੇ ਨੇ ਤੇ ਅੱਜ ਵੀ ਮੈਨੂੰ ਉਹਨਾਂ ਨੇ ਬੁਲਾਇਆ। ਤੇ ਇਸ ਕਰਕੇ ਅਸੀਂ ਆ ਹੁਣ ਮੰਗ ਪੱਤਰ ਜਿਹੜਾ ਇੱਥੇ ਅੱਜ ਐਸਡੀਓ ਵੀ ਜਿਹੜਾ ਉਹ ਡਰੇਨ ਵਿਭਾਗ ਦਾ ਉਹ ਵੀ ਆਇਆ, ਤੇ ਇਹ ਜ਼ਮੀਨ ਜਿਹੜੀ ਆ ਦਰਿਆ ਬੁਰਦ ਕੀਤੀ ਜਾ ਰਹੀ ਆ, ਹਜ਼ਾਰਾਂ ਏਕੜ ਇੱਧਰ ਹੋ ਗਈ ਆ ਤੇ ਅਗਲੇ ਪਾਸੇ ਵੀ ਹੋ ਰਹੀ ਆ। ਇਹ ਮਸਲਾ ਹੈ। ਪ੍ਰਸ਼ਾਸਨ ਹੈ ਕਿੱਥੇ ਆ? ਆ ਜਿਹੜਾ ਐਸਡੀਓ ਵਿਚਾਰਾ ਅੱਜ ਆਇਆ ਤੇ ਵਿਚਾਰਾ ਏ, ਇਹ ਜਿਸ ਡੇਰੇ ਦੇ ਅੰਦਰ ਮੁੱਖ ਮੰਤਰੀ ਆਉਂਦੇ ਨੇ, ਆ ਆਪਣੇ ਆਪ ਨੂੰ ਪੰਥਕ ਪਾਰਟੀ ਦਾ ਪ੍ਰਧਾਨ ਕਹਾਉਣ ਵਾਲਾ ਅੱਜ ਨਹੀਂ ਸੰਸਾਰ ਤੇ, ਮਰ ਗਿਆ ਉਹ, ਮਰ ਅਸਾਂ ਵੀ ਜਾਣਾ ਹੈ, ਪਰ ਉਹ ਇਸ ਡੇਰੇ ਨੂੰ ਪ੍ਰਫੁੱਲਤ ਕਰਨ ਵਾਸਤੇ ਇਹ ਡੇਰੇ ਦੇ ਚੱਕਰ ਲਾਉਂਦਾ ਰਿਹਾ। ਇੱਥੇ ਕੇਜਰੀਵਾਲ ਆਉਂਦਾ ਹੈ, ਇੱਥੇ ਮੋਦੀ ਆਉਂਦਾ ਹੈ, ਇੱਥੇ ਰਾਹੁਲ ਗਾਂਧੀ ਆਉਂਦਾ ਹੈ, ਇੱਥੇ ਸਾਰੀਆਂ ਪਾਰਟੀਆਂ ਦੇ ਜਿਹੜੇ ਮੁਖੀਆ ਨੇ ਉਹ ਆਉਂਦੇ ਆ, ਇੱਥੇ ਧਰਮ ਦੇ ਠੇਕੇਦਾਰ ਸਿੱਖ ਧਰਮ ਦੇ ਪ੍ਰਚਾਰਕ ਆਉਂਦੇ ਆ। ਉਸ ਡੇਰੇ ਨੂੰ ਸ਼ਹਿ ਆ, ਜਿਸ ਕਰਕੇ ਡੇਰਾ ਜਿਹੜਾ ਅੱਗੇ ਤੇ ਅੱਗੇ ਆਪਣੀਆਂ ਜ਼ਮੀਨਾਂ ਵਧਾ ਰਿਹਾ।
ਕੀ ਮੰਗ ਕੀ ਕਰਦੇ, ਡਿਮਾਂਡ ਕੀ ਹੈ ਤੁਹਾਡੀ?
ਮੈਂ ਆ ਮੰਗ ਪੱਤਰ ਲਿਖਿਆ ਜੀ। ਇਹ ਮੰਗ ਪੱਤਰ ਮੇਰਾ ਜਿਹੜਾ ਹੈ, ਇਸ ਮੰਗ ਪੱਤਰ ਦੇ ਵਿੱਚ ਮੈਂ ਬਹੁਤ ਵਿਸਤਾਰ ਨਾਲ ਲਿਖਿਆ ਕਿ ਡੇਰੇ ਵੱਲੋਂ ਜਿਹੜਾ ਹੈ ਇਹ ਦੋ ਕਰੀਬ ਚੌਵੀ ਪੱਚੀ ਸਾਲ ਤੋਂ ਇਹ ਦਰਿਆ ਦਾ ਵਹਾਅ ਕੁਦਰਤੀ ਬਦਲ ਕੇ ਹਜ਼ਾਰਾਂ ਏਕੜ ਜ਼ਮੀਨਾਂ ਜਿਹੜੀਆਂ ਨੇ ਲੋਕਾਂ ਦੀਆਂ, ਉਹ ਉੱਤੇ ਇਹਨਾਂ ਨਜਾਇਜ਼ ਕਬਜ਼ਾ ਕੀਤਾ ਹੈ ਔਰ ਪਰਲੇ ਪਾਸੇ ਚਾਰ ਦੀਵਾਰੀ ਕੀਤੀ ਆ, ਇੱਧਰ ਬੰਨ੍ਹ ਹੈ ਤੇ ਉਸ ਬੰਨ੍ਹ ਤੋਂ ਅੱਗੇ ਫਿਰ ਵਧਾਉਣਾ ਸ਼ੁਰੂ ਕਰਤਾ ਹੈ। ਤੇ ਸਾਡੀ ਇਹ ਮੰਗ ਹੈ ਕਿ ਇਹਦੀ ਸੀਬੀਆਈ ਤੋਂ ਜਾਂਚ ਕਰਾਈ ਜਾਏ। ਸੀਬੀਆਈ ਤੋਂ ਜਾਂਚ ਕਰਾ ਕੇ ਜਿਨ੍ਹਾਂ ਲੋਕਾਂ ਦੀਆਂ ਜ਼ਮੀਨਾਂ ਦਰਿਆ ਬੁਰਦ ਹੋਈਆਂ ਨੇ ਉਹਨਾਂ ਲੋਕਾਂ ਨੂੰ ਪੂਰਨ ਮੁਆਵਜ਼ਾ, ਅੱਗੇ ਤੋਂ ਜਿਹੜੀਆਂ ਜ਼ਮੀਨਾਂ ਨੇ ਇਹ ਰੁੜਨ ਤੋਂ ਬਚਾਈਆਂ ਜਾਣ। ਆ ਰੋ ਰੋ ਕੇ ਇਹਨਾਂ ਨੇ ਦੱਸਿਆ ਮੈਨੂੰ ਵੀ ਇਹ ਸਾਡੀਆਂ ਜ਼ਮੀਨਾਂ ਤੇ ਗਈਆਂ, ਤੇ ਜੇ ਇਹ ਡੇਰੇ ਵੱਲੋਂ ਇਸੇ ਤਰ੍ਹਾਂ ਕੰਮ ਚੱਲਦਾ ਰਿਹਾ ਨਾ, ਤੇ ਸਾਡੀਆਂ ਜ਼ਮੀਨਾਂ ਤੋਂ ਬਾਅਦ ਸਾਡੇ ਪਿੰਡ ਵੀ ਜਿਹੜੇ ਨੇ ਇਹ ਵੀ ਨਹੀਂ ਰਹਿਣੇ। ਔਰ ਜਦੋਂ ਪਿੰਡ ਰੁੜ ਗਏ ਤੇ ਫਿਰ ਆ ਜਿਹੜਾ ਬਿਆ Jalandhar Amritsar main railway track ਤੇ ਅਗਲੇ ਪਾਸੇ ਜਿਹੜਾ ਮੇਨ ਹਾਈਵੇ ਰੋਡ ਹੈ, ਇਹ ਵੀ ਨਹੀਂ ਰਹਿਣੇ। ਉਹ ਪੁਲ ਨਹੀਂ ਰਹਿਣਾ। ਕਿਉਂ ਨਹੀਂ ਰਹਿਣਾ? ਕਿ ਉਹ ਜਿਹੜਾ ਪੁਲ ਆ, ਉਹ ਪਾਣੀ ਪੁਲ ਦੇ ਥੱਲਿਓਂ ਦੀ ਇਧਰੋਂ ਵਲ ਕੇ ਜਾਏਗਾ, ਪਰ ਪਾਣੀ ਦੀ ਪਾਣੀ ਦਾ ਆਪਣਾ ਸੁਭਾਅ ਆ ਕਿ ਪਾਣੀ ਆਪਣਾ ਰਸਤਾ ਆਪ ਬਣਾਉਂਦਾ। ਜਦੋਂ ਇਹ ਹੋਰ ਅੱਗੇ ਚਲੇ ਗਿਆ, ਬੰਨ ਇੱਧਰ ਆ ਗਿਆ, ਤੇ ਫਿਰ ਇਹ ਨਾ ਰੇਲਵੇ ਟਰੈਕ ਰਹਿਣਾ ਤੇ ਨਾ ਅਗਲਾ ਰੋਡ ਰਹਿਣਾ। ਸਾਡੀ ਇਹ ਮੰਗ ਹੈ ਕਿ ਗੁਰਿੰਦਰ ਸਿੰਘ ਢਿੱਲੋਂ ਤੇ ਹੁਣ ਤੱਕ ਜਿੰਨੇ ਡਰੇਨੇਜ ਵਿਭਾਗ ਦੇ ਅਧਿਕਾਰੀ ਰਹਿ ਗਏ ਨੇ, ਜਿਨ੍ਹਾਂ ਨੇ ਇਹ ਬੰਨ ਬਣਾਉਣ ਦੇ ਤੋਂ ਲੈ ਕੇ ਅੱਜ ਤੱਕ ਉਹਦੇ ਖਿਲਾਫ ਕਾਰਵਾਈ ਨਹੀਂ ਕੀਤੀ, ਤੇ ਖਾਸ ਕਰਕੇ ਦਰਿਆ ਬਿਆਸ ਦਾ ਖੱਬਾ ਪਾਸਾ ਜੋ ਬਰਬਾਦ ਹੁੰਦਾ ਜਾ ਰਿਹਾ ਹੈ, ਇਹ ਨਲਾਇਕ ਭ੍ਰਿਸ਼ਟ ਅਧਿਕਾਰੀਆਂ ਨੇ, ਇਹਨਾਂ ਨੇ ਗੁਰਿੰਦਰ ਢਿੱਲੋਂ ਦੇ ਦਬਾਅ ਥੱਲੇ, ਕਿਉਂਕਿ ਗੁਰਿੰਦਰ ਢਿੱਲੋਂ ਨੂੰ ਮੁੱਖ ਮੰਤਰੀਆਂ, ਸਮੁੱਚੀਆਂ ਰਾਜਨੀਤਿਕ ਪਾਰਟੀਆਂ ਤੇ ਪ੍ਰਧਾਨ ਮੰਤਰੀਆਂ ਦਾ ਛਾਇਆ ਹੋਣ ਕਰਕੇ ਪ੍ਰਸ਼ਾਸਨ ਨੇ ਕੋਈ ਕਾਰਵਾਈ ਨਹੀਂ ਕੀਤੀ, ਤੇ ਉਹਨਾਂ ਦੇ ਖਿਲਾਫ ਜਿਹੜੀ ਆ ਉਹ ਪਰਚੇ ਦਰਜ ਹੋਣ।
ਕੀ ਲੱਗਦਾ ਇਸ ਚੀਜ਼ ਦਾ ਫਾਇਦਾ ਲੈ ਰਹੇ? ਹੁਣ ਵੀ ਤਸਵੀਰ ਸਾਹਮਣੇ ਇੱਕ ਆ ਰਹੀ ਹੈ ਜੀ ਨਰਿੰਦਰ ਮੋਦੀ ਦੇ ਨਾਲ ਅ, ਗੁਰਿੰਦਰ ਢਿੱਲੋਂ ਹੋਣਾ ਦੀ। ਕੀ ਲੱਗਦਾ ਕਿ ਇਸ ਚੀਜ਼ ਦਾ ਫਾਇਦਾ ਉਹ ਚੁੱਕਦੇ ਨੇ?
ਤੁਸੀਂ ਤਸਵੀਰ ਦੀ ਕਾਕਾ ਜੀ ਗੱਲ ਕਰ ਰਹੇ ਹੋ ਪ੍ਰੀਤ ਜੀ, ਬੇਟਾ ਜੀ, ਮੈਂ ਤੁਹਾਨੂੰ ਦੱਸ ਰਿਹਾ ਕਿ ਇੱਥੇ ਕਿਹੜਾ ਪ੍ਰਧਾਨ ਮੰਤਰੀ ਆ ਜਿਹੜਾ ਨਹੀਂ ਆਇਆ। ਹੁਣ ਤੁਸੀਂ ਇਹ ਵੇਖੋ, ਇਹ ਡੇਰਿਆਂ ਨੂੰ ਪੈਦਾ ਕੌਣ ਕਰਦਾ ਆ? ਉੱਥੇ ਹੁਣ ਮੈਨੂੰ ਆਪਾਂ ਰਾਹ 'ਚ ਗੱਲ ਕਰਦੇ ਆਉਣੇ ਸਾਂ ਬਈ ਆ ਬਾਕੀ ਤੇ ਖਲੋਤੇ ਨੇ, ਰਾਮ ਰਹੀਮ ਨਹੀਂ ਉੱਥੇ ਹੈਗਾ ਨਾਲ, ਜਿਹਦਾ ਕਿ ਉਹਦਾ ਹੋਣਾ ਵੀ ਉੱਥੇ ਜਿੱਦਣ ਰਾਮ ਮੰਦਰ ਦਾ। ਮੈਂ ਮੰਦਰ ਦਾ ਵਿਰੋਧੀ ਨਹੀਂ ਹੈਗਾ, ਮੈਂ ਮੋਦੀ ਜੀ ਨੂੰ ਮੰਦਰ ਬਣਾਉਣ ਦੀ ਵਧਾਈ ਦੇਣਾ, ਭਾਵੇਂ ਉਹਨਾਂ ਨੇ ਮਸਜਿਦ ਢਾਹ ਕੇ ਹੀ ਬਣਾਇਆ, ਪਰ ਉੱਥੇ ਮੰਦਰ ਬਣਾਇਆ ਉਹਨਾਂ ਨੇ, ਭਾਵੇਂ ਮਸਜਿਦ ਢਾਹ ਕੇ ਬਣਾਇਆ। ਸਾਢੇ ਪੰਜ ਸੌ ਸਾਲ ਤੋਂ ਮਸਜਿਦ ਬਣੀ ਸੀ, ਉਹ ਢਾਹ ਕੇ ਉਹਨਾਂ ਨੇ ਮੰਦਰ ਬਣਾਇਆ, ਉਹਨਾਂ ਨੂੰ ਮੁਬਾਰਕ ਹੈ ਮੰਦਰ ਬਣਾਉਣ ਦੀ। ਪਰ ਮੋਦੀ ਜੀ, ਆ ਤੁਹਾਡਾ ਜਿਹੜਾ ਸੀਐਮ ਹੈ ਖੱਟੜ, ਉਹਨੂੰ ਹਰਿਆਣੇ ਦੇ ਲੋਕ ਤਾਂ ਕੁਝ ਹੋਰ ਹੀ ਕਹਿੰਦੇ ਆ, ਪਰ ਮੈਂ ਉਹ ਲਫ਼ਜ਼ ਨਹੀਂ ਕਹਿਣਾ ਚੈਨਲ ਤੇ, ਖਾਸ ਕਰਕੇ ਸਾਨੂੰ ਜਿਹੜੀ ਭਾਸ਼ਾ ਉਹ ਬਹੁਤ ਵਧੀਆ ਬੋਲਣੀ ਚਾਹੀਦੀ ਹੈ। ਉਹਨੇ ਵਿਚਾਰੇ ਨੇ ਗੁਰਮੀਤ ਰਾਮ ਰਹੀਮ ਨੂੰ ਬਾਹਰ ਲਿਆਂਦਾ ਵੀ ਮੰਦਰ ਦਾ ਉਦਘਾਟਨ ਕਰਨਾ ਹੈ ਤੇ ਇਹਨੂੰ ਨਾਲ ਲੈ ਕੇ ਜਾਣਾ ਹੈ। ਮੋਦੀ ਜੀ, ਬਾਕੀ ਤੇ ਤੁਸੀਂ ਸਾਰਿਆਂ ਨੂੰ ਲੈ ਗਏ, ਗੁਰਿੰਦਰ ਢਿੱਲੋਂ ਲੈ ਗਏ, ਬਾਕੀ ਵੀ ਸਾਰੇ ਚਿਹਰੇ ਉੱਥੇ ਤੁਸੀਂ ਇੱਕ ਸਿੱਖ ਚਿਹਰਾ ਵੀ ਖੜਾ ਕੀਤਾ ਹੈ, ਤੁਸੀਂ ਕ੍ਰਿਸਚਨ ਚਿਹਰਾ ਵੀ ਖੜਾ ਕੀਤਾ ਹੈ, ਤੁਸੀਂ ਉੱਥੇ ਮੁਸਲਮਾਨ ਚਿਹਰਾ ਵੀ ਖੜਾ ਕੀਤਾ ਹੈ, ਉੱਥੇ ਤੁਸੀਂ ਜੈਨੀ ਵੀ ਖੜਾ ਕੀਤਾ, ਸਾਰੇ ਕੀ ਖੜੇ ਕੀਤੇ ਨੇ, ਤੇ ਯਾਰ ਇਹਨੂੰ ਵੀ ਲੈ ਜਾਣਾ ਸੀ। ਸੋ ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ ਹੈ ਕਿ ਇਹ ਫੋਟੋਆਂ ਫਾਟਾਂ ਨਹੀਂ ਕੱਲੀਆਂ, ਪਰ ਇੱਕ ਗੱਲ ਸੁਣ ਲਓ, ਇਸ ਸੰਸਾਰ ਦੇ ਉੱਤੇ ਗੁਰੂ ਨਾਨਕ ਪਾਤਸ਼ਾਹ ਜਦੋਂ ਆਏ ਨੇ ਨਾ ਮਾਤ ਲੋਕ ਤੇ, ਤੇ ਉਸ ਟਾਈਮ ਦੇ ਹਾਲਾਤ ਕੀ ਸਨ, ਤੇ ਉਹਨਾਂ ਨੇ ਇੱਕ ਐਸੀ ਸਪਿਰਿਟ ਭਰੀ ਆ, ਉਹਨਾਂ ਤੋਂ ਲੈ ਕੇ ਦਸ ਗੁਰੂ ਸਾਹਿਬਾਨ ਉਪਰੰਤ ਅੱਜ ਤੱਕ ਖਾਲਸਾ ਪੰਥ ਜ਼ੁਲਮ ਦੇ ਖਿਲਾਫ ਲੜਦਾ ਆ, ਲੜਦਾ ਰਹੇਗਾ। ਤੇ ਇਹ ਜਿੰਨੀਆਂ ਮਰਜ਼ੀ ਫੋਟੋਆਂ ਲਵਾਉਣ, ਇਹ ਤੇ ਕੋਈ ਫਰਕ ਨਹੀਂ ਪੈਣਾ। ਤੇ ਮੇਰੇ ਤੋਂ ਪਹਿਲਾਂ ਵੀ ਕੰਮ ਚੱਲਦਾ ਸੀ। ਇੱਕ ਗੱਲ ਤੁਹਾਨੂੰ ਕਹਾਂਗਾ, ਮੈਨੂੰ ਧਮਕੀਆਂ ਬੜੀਆਂ ਮਿਲ ਰਹੀਆਂ ਨੇ, ਤੇ ਮੈਂ ਢਿੱਲੋਂ ਜੀ ਨੂੰ ਤੁਹਾਡੇ ਚੈਨਲ ਦੇ ਰਾਹੀਂ ਇਹ ਗੱਲ ਸੁਨੇਹਾ ਦੇਣਾ ਚਾਹੁੰਦਾ, ਤੇ ਜਿਹੜੇ ਉਹਦੇ ਚੇਲੇ ਬਾਲਕੇ ਨੇ, ਜਿਹੜੇ ਮੈਨੂੰ ਬਹੁਤ ਕੁਝ ਬੋਲਦੇ ਆ, ਉਹ ਭਲਿਓ ਜੋ ਮਰਜ਼ੀ ਬੋਲੀ ਜਾਓ, ਮੇਰੀ ਸਿਹਤ ਤੇ ਕੋਈ ਅਸਰ ਨਹੀਂ। ਜਿੰਨੀਆਂ ਮਰਜ਼ੀ ਧਮਕੀਆਂ ਦੇਈ ਜਾਓ, ਤੁਸੀਂ ਕਹਿੰਦੇ ਹੋ ਤੈਨੂੰ ਗੋਲੀ ਨਾਲ ਮਰਵਾ ਦਿਆਂਗੇ, ਤੇ ਫਿਰ ਮੇਰੇ ਬਿਨੋਂ ਮੱਸਿਆ ਲੱਗਣ ਵੜ ਜੀ। ਮੇਰੇ ਤੋਂ ਪਹਿਲਾਂ ਵੀ ਇਹ ਜ਼ੁਲਮ ਦੇ ਖਿਲਾਫ ਖਾਲਸਾ ਪੰਥ ਲੜਾਈ ਲੜਦਾ ਆ, ਤੇ ਮੇਰੇ ਤੋਂ ਬਾਅਦ ਵੀ ਇਹ ਲੜਾਈ ਜਿਹੜੀ ਆ ਇਸੇ ਤਰ੍ਹਾਂ ਚੱਲੇਗੀ। ਔਰ ਅੱਜ ਦੀ ਜਿਹੜੀ ਇਹ ਟੀਮ ਆ, ਜਿਹੜਾ ਇਕੱਠ ਆ, ਇਹ ਤੁਸੀਂ ਵੇਖ ਸਕਦੇ ਹੋ ਕਿ ਅਸੀਂ ਆਪਣੇ ਹੱਕ ਲੈ ਕੇ ਆਵਾਂਗੇ।
ਉਹ ਮੰਗ ਪੱਤਰ ਜੋ ਲਿਖਿਆ ਗਿਆ ਸਰਕਾਰ ਨੂੰ ਭੇਜਤਾ ਜਾਊਗਾ, ਇਹਨਾਂ ਦਾ ਜੋ ਵੀ ਹੈਗਾ ਨਾ, ਅੱਜ ਹੀ ਭੇਜ ਦਿੰਦੇ ਬਸ ਡੀਸੀ ਸਾਹਿਬ ਦੇ ਰਾਹੀਂ।
ਜੀ। ਮੇ ਬੇਸਿਕ ਡਿਮਾਂਡ ਕੀ ਹੈ ਸਰ ਇਹਨਾਂ ਦੀ?
ਹਾਂਜੀ, ਮੰਗ ਪੱਤਰ ਜੋ ਇਹਨਾਂ ਦੱਸਿਆ ਕਿ ਲੈ ਵੀ ਇਹਨਾਂ ਦੇ ਜ਼ਮੀਨਾਂ ਦਾ ਉਹ- ਉਹ ਲਾਈ ਜਾਂਦੇ ਡੇਰਾ ਬਿਆਸ ਵਾਲੇ, ਤੋਂ ਮਤਲਬ ਹਟਾਇਆ ਜਾਏ ਉੱਧਰੋਂ।
ਤੁਹਾਡੇ ਨਾਲ ਗੱਲ ਕੀਤੀ, ਬੇਸਿਕ ਡਿਮਾਂਡ। ਜੀ। ਤੇ ਸਰ ਹੁਣ ਕਾਰਵਾਈ ਕੀਤੀ ਜਾਏਗੀ ਜਾਂ ਮੰਗ ਪੱਤਰ ਤੇ?
ਹਾਂਜੀ, ਬਿਲਕੁਲ ਸਰਕਾਰ ਨੂੰ ਭੇਜਿਆ ਜਾਊਗਾ, ਸਰਕਾਰ ਵੱਲੋਂ ਕਾਰਵਾਈ ਕੀਤੀ ਜਾਊਗੀ ਬਣਦੀ।
ਠੀਕ।
ਸਰ, ਪਹਿਲਾਂ ਮੇਰੀ ਗੱਲ ਸੁਣੋ।
ਇੱਕ ਮਿੰਟ ਪਹਿਲਾਂ ਸਾਡੀ ਗੱਲ ਸੁਣਨਾ,
ਮੇਰੀ ਮੇਰੀ ਪਹਿਲੇ ਪਹਿਲੀ ਪਹਿਲੇ ਨੰਬਰ ਤੇ ਸਰ, ਮੇਰੇ ਮੇਰੇ ਨਾਲ ਇੱਦਾਂ ਦੀ ਆਵਾਜ਼ 'ਚ ਨਾ ਗੱਲ ਕਰੋ। ਮੈਂ ਮੈਂ ਮੁੱਕਦੀ ਗੱਲ ਸਰ ਹੈ, ਦੇਖੋ, ਜੋ ਵੀ ਗੱਲ ਹੈਗੀ ਹੈ, ਮੈਂ ਇੱਥੇ ਪਹੁੰਚਿਆ, ਮੈਨੂੰ ਪ੍ਰੋਬਲਮ ਦੱਸੋ, ਮੈਂ ਐਸ ਟੀ ਦੀ ਰਿਪੋਰਟ ਬਣਾ ਕੇ ਭੇਜੂੰਗਾ ਜੀ ਉੱਪਰ, ਠੀਕ ਹੈ ਨਾ? ਠੀਕ। ਪਰ ਦੂਸਰੀ ਗੱਲ ਹੈ, ਹਾਂਜੀ
ਸਾਡੀ ਗੱਲ ਤਾਂ ਸੁਣੇਗਾ। ਅਸੀਂ ਜਿਹੜੇ ਆਏ ਆ, ਤੈਨੂੰ ਕਿੰਨਾ ਚਿਰ ਹੋਇਆ ਇੱਥੇ ਆਏ ਨੂੰ?
ਮੈਨੂੰ ਦੋ ਕੁ ਸਾਲ ਹੋ ਗਏ ਜੀ।
ਤੈਨੂੰ ਦੋ ਸਾਲ।
ਹਾਂਜੀ ਹਾਂਜੀ।
ਤੈਨੂੰ ਮੇਰਾ ਨਾਂ ਦਾ ਪਤਾ ਹੈ?
ਨਹੀਂ ਜੀ।
ਮੇਰਾ ਨਾਂ ਹੈ ਬਲਦੇਵ ਸਿੰਘ ਸਰਸਾ।
ਹਾਂ, ਠੀਕ ਹੈ।
ਸੁਣ ਲਿਆ?
ਹਾਂਜੀ ਹਾਂਜੀ।
ਪਤਾ ਹੈ?
ਹਾਂਜੀ।
ਦੋ ਹਜ਼ਾਰ ਦਸ ਤੋਂ ਲੱਗਿਆ ਮੈਂ, ਤੈਨੂੰ ਦੋ ਸਾਲ ਹੋ ਗਏ ਇੱਥੇ ਆਏ ਨੂੰ।
ਹਾਂਜੀ ਹਾਂਜੀ। ਹੂੰ
ਦੋ ਸਾਲਾਂ ਦੇ ਵਿੱਚ ਇਹ ਦਰਿਆ ਕਿੱਥੋਂ ਕਿੱਥੇ ਆ ਗਿਆ ਹੈ।
ਹੂੰ। ਇਹਦੇ ਵਿੱਚ ਨਾ ਜੀ ਮੌਕਾ ਆਣ ਕੇ ਚੈੱਕ ਕੀਤਾ ਗਿਆ ਜੀ। ਇੱਥੇ ਮੌਕੇ ਦੇ ਵਿੱਚ ਦੇਖਿਆ ਗਿਆ ਕਿ ਦਰਿਆ ਦੇ ਵਿੱਚ ਇਹ ਕ- ਕਈ ਥਾਵਾਂ 'ਤੇ ਕੰਮ ਚੱਲ ਰਿਹਾ ਆਪੋਜ਼ਿਟ ਅੰਮ੍ਰਿਤਸਰ ਵਾਲੇ ਪਾਸੇ 'ਤੇ, ਜਿਹਦੇ ਕਰਕੇ ਥੋੜ੍ਹਾ ਜਿਹਾ ਜਿਹੜਾ ਇਹਨਾਂ ਦੇ ਵਿੱਚ ਡਿਵਰਸ਼ਨ ਕ੍ਰੀਏਟ ਹੋ ਰਹੀ ਹੈ ਦਰਿਆ ਦੇ ਵਿੱਚ ਜੀ।
ਜੀ। ਜੀ।
ਤੋ ਇਹਦੇ ਸਬੰਧ ਵਿੱਚ ਹੁਣ ਉਸ ਸਾਈਡ ਵੀ ਜਾ ਕੇ ਸਾਰਾ ਮੌਕਾ ਚੈੱਕ ਕਰ ਲਿਆ ਹੈਗਾ ਕੀ ਹੈ ਕੀ ਨਹੀਂ।
ਜੀ।
ਔਰ ਇੱਕ ਵਾਰੀ ਅੰਮ੍ਰਿਤਸਰ ਵਾਲਿਆਂ ਨੇ, ਕਿਉਂਕਿ ਉਹਨਾਂ ਦਾ ਜਿਹੜਾ ਉਹ ਉਹ ਵਾਲਾ ਹਿੱਸਾ ਸਾਰਾ ਅੰਮ੍ਰਿਤਸਰ ਡਿਵੀਜ਼ਨ ਦੇ ਵਿੱਚ ਪੈਂਦਾ ਜੀ, ਉਹ ਦੋਨੋਂ ਸਾਈਡ ਚੈੱਕ ਕਰਕੇ ਤੇ ਫਿਰ ਉਹਨਾਂ ਨਾਲ ਇੱਕ ਡਿਸਕਸ ਕਰ ਲਿਆ ਜਾਏਗਾ।
ਜੀ। ਕੀ ਲੱਗਦਾ ਕਿ ਜੇਕਰ ਅ, ਇਸ ਤਰ੍ਹਾਂ ਹੀ ਰਿਹਾ ਤੇ ਫਲੱਡ ਦੇ ਚਾਂਸਸ ਜ਼ਿਆਦਾ ਹੋ ਸਕਦੇ ਨੇ, ਕਿਉਂਕਿ ਤੁਸੀਂ ਵਿਜ਼ਿਟ ਵੀ ਕੀਤੀ ਹੋਏਗੀ ਕਾਫੀ?
ਫਲੱਡ ਫਲੱਡ ਦਾ ਜੀ ਚੱਕਰ ਤੇ ਇਸ ਤਰ੍ਹਾਂ ਹੈ ਜੀ ਇਹਦੇ ਵਿੱਚ ਕਿ ਜਿੱਦਾਂ ਹੁਣ ਪਾਣੀ ਥੋੜ੍ਹਾ ਡਿਵਰਟ ਕਰ ਰਹੇ ਨੇ ਜੀ, ਪਾਣੀ ਡਿਵਰਟ ਕਰਨਾ, ਜਲੰਧਰ ਵਾਲੇ ਪਾਸੇ ਅਰੋਜਨ ਵੱਧ ਰਹੀ ਹੈ।
ਹੂੰ ਹੂੰ ਹੂੰ
ਅਰੋਜਨ ਵ- ਵਧਣ ਦਾ ਮਤਲਬ ਕਿ ਦਰਿਆ ਬੁਰਦ ਹੋ ਰਹੀ ਹੈ ਜੀ ਜ਼ਮੀਨ।
ਹੂੰ
ਕਈ ਜ਼ਿਮੀਂਦਾਰ ਜਿਹੜੇ ਵਿਚਾਰੇ ਛੋਟੇ ਜ਼ਿਮੀਂਦਾਰ, ਉਹਨਾਂ ਦਾ ਨੁਕਸਾਨ ਵੱਧ ਜਾ ਜਾ ਰਿਹਾ। ਪਰ ਕੋਸ਼ਿਸ਼ ਇਹ ਵੀ ਇਹ ਵੀ ਹੋਏਗੀ ਕਿ ਸ਼ਾਇਦ ਵਿਦਇਨ ਮੰਥ ਮੈਂ ਜਿਹੜੇ ਜਿਹੜੇ ਜ਼ਿਮੀਂਦਾਰ ਦਾ ਕੋਈ ਨੁਕਸਾਨ ਹੋ ਰਿਹਾ, ਉੱਥੇ ਪ੍ਰੋਟੈਕਸ਼ਨ ਵਗੈਰਾ ਲਗਾਉਣ ਦੀ ਕੋਸ਼ਿਸ਼ ਪੂਰੀ ਕੀਤੀ ਜਾਏਗੀ।
ਹੂੰ ਹੂੰ ਠੀਕ।
Subscribe to One India channel and never miss an update.